ਦੋਸਤੋ, ਜਿਸ ਪੰਜਾਬ ਨੂੰ ਦੇਸ਼ ਦਾ ਅੰਨਦਾਤਾ ਕਿਹਾ ਜਾਂਦਾ ਸੀ, ਉਹੀ ਪੰਜਾਬ ਅੱਜ ਆਪਣੀ ਮਿੱਟੀ ਨੂੰ ਬਚਾਉਣ ਦੀ ਜੰਗ ਲੜ ਰਿਹਾ ਹੈ। ਦੇਸ਼ ਦੇ ਉਹ ਸੌ ਜ਼ਿਲ੍ਹੇ ਜਿਹੜੇ ਸਭ ਤੋਂ ਵੱਧ ਰਸਾਇਣਿਕ ਖਾਦਾਂ ਦੀ ਵਰਤੋਂ ਕਰਦੇ ਹਨ, ਉਹਨਾਂ ਵਿੱਚ ਪੰਜਾਬ ਦੇ ਸਾਰੇ ਤੇਈ ਜ਼ਿਲ੍ਹੇ ਸ਼ਾਮਿਲ ਹਨ। ਜ਼ਿਆਦਾ ਮਾਤਰਾ ਵਿੱਚ ਯੂਰੀਆ ਅਤੇ ਹੋਰ ਰਸਾਇਣਿਕ ਖਾਦਾਂ ਦੀ ਵਰਤੋਂ ਪੰਜਾਬ ਦੀ ਮਿੱਟੀ ਦੀ ਉਪਯੋਗ ਸ਼ਕਤੀ ਘਟਾ ਰਹੀ ਹੈ। ਨਬਜ਼ ਪੰਜਾਬ ਦੀ ਸਮਝਦਾ ਹੈ ਕਿ ਦਰਸ਼ਕ ਆਪਣੇ ਘਰਾਂ ਵਿੱਚ ਕਿਚਨ ਗਾਰਡਨ ਬਣਾ ਕੇ, ਗਮਲਿਆਂ ਵਿੱਚ ਸਬਜ਼ੀਆਂ ਉਗਾ ਕੇ ਜਾਂ ਫਿਰ ਛੱਤਾਂ ਤੇ ਡਰਮ ਜਾਂ ਗਰੋ ਬੈਗ ਰੱਖ ਕੇ ਆਪਣੀ ਸਬਜ਼ੀ ਖੁਦ ਤਿਆਰ ਕਰਕੇ ਰਸਾਇਣਿਕ ਖਾਦਾਂ ਦੇ ਦੁਸ਼ਪ੍ਰਭਾਵ ਤੋਂ ਬਚ ਸਕਦੇ ਹਨ। ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ ਨਬਜ਼ ਪੰਜਾਬ ਦੀ ਤੇ ਮੈਂ ਹਾਂ ਡਾਕਟਰ ਸ਼ਿਆਮ। ਦੋਸਤੋ, ਗੱਲ ਪੰਜਾਬ ਦੀ ਵਿੱਚ ਅੱਜ ਅਸੀਂ ਜਿਹੜੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਹੈ, ਉਹ ਥੋੜਾ ਪਰੇਸ਼ਾਨ ਕਰਨ ਵਾਲੀ ਹੈ। ਪਰੇਸ਼ਾਨੀ ਦੀ ਗੱਲ ਇਸ ਕਰਕੇ ਕਿਉਂਕਿ ਹਾਲ ਹੀ ਵਿੱਚ ਭਾਰਤ ਸਰਕਾਰ ਦੇ Ministry of Chemical and Fertilizers ਦੇ ਫਰਟੀਲਾਈਜ਼ਰ ਡਿਪਾਰਟਮੈਂਟ ਵੱਲੋਂ ਜਾਰੀ ਕੀਤੀ ਤਾਜ਼ਾ ਰਿਪੋਰਟ ਨੇ ਇੱਕ ਹੈਰਾਨ ਕਰਨ ਵਾਲਾ ਖੁਲਾਸਾ ਕੀਤਾ ਹੈ। ਰਿਪੋਰਟ ਦੱਸਦੀ ਹੈ ਕਿ ਦੇਸ਼ ਦੇ ਉਹ ਸੌ ਜ਼ਿਲ੍ਹੇ ਜਿਹੜੇ ਸਭ ਤੋਂ ਵੱਧ ਰਸਾਇਣਿਕ ਖਾਦਾਂ ਦੀ ਵਰਤੋਂ ਕਰਦੇ ਹਨ, ਉਹਨਾਂ ਵਿੱਚ ਪੰਜਾਬ ਦੇ ਸਾਰੇ ਤੇਈ ਜ਼ਿਲ੍ਹੇ ਸ਼ਾਮਿਲ ਹਨ। ਸਭ ਤੋਂ ਵੱਧ ਰਸਾਇਣਿਕ ਖਾਦਾਂ ਵਰਤੋਂ ਕਰਨ ਵਾਲਾ ਪੰਜਾਬ ਦਾ ਜ਼ਿਲ੍ਹਾ ਸੰਗਰੂਰ ਹੈ, ਜਦੋਂ ਕਿ ਲੁਧਿਆਣਾ ਤੀਸਰੇ ਨੰਬਰ ਤੇ, ਪਟਿਆਲਾ ਚੌਥੇ ਤੇ ਅਤੇ ਬਠਿੰਡਾ ਛੇਵੇਂ ਨੰਬਰ ਤੇ ਦਰਜ ਕੀਤਾ ਗਿਆ ਹੈ। ਇਹ ਅੰਕੜੇ ਸਿਰਫ ਅੰਕੜੇ ਨਹੀਂ ਹਨ, ਬਲਕਿ ਇੱਕ ਚੇਤਾਵਨੀ ਹੈ। ਦੋਸਤੋ, ਜਿਸ ਪੰਜਾਬ ਨੂੰ ਦੇਸ਼ ਦਾ ਅੰਨਦਾਤਾ ਕਿਹਾ ਜਾਂਦਾ ਸੀ, ਉਹੀ ਪੰਜਾਬ ਅੱਜ ਆਪਣੀ ਮਿੱਟੀ ਨੂੰ ਬਚਾਉਣ ਦੀ ਜੰਗ ਲੜ ਰਿਹਾ ਹੈ। ਜ਼ਿਆਦਾ ਮਾਤਰਾ ਵਿੱਚ ਯੂਰੀਆ ਅਤੇ ਹੋਰ ਰਸਾਇਣਿਕ ਖਾਦਾਂ ਦੀ ਵਰਤੋਂ ਪੰਜਾਬ ਦੀ ਮਿੱਟੀ ਦੀ ਉਪਯੋਗ ਸ਼ਕਤੀ ਘਟਾ ਰਹੀ, ਪਾਣੀ ਨੂੰ ਪ੍ਰਦੂਸ਼ਿਤ ਕਰ ਰਹੀ ਹੈ ਅਤੇ ਲੋਕਾਂ ਦੀ ਸਿਹਤ ਤੇ ਮਾੜਾ ਅਸਰ ਪਾ ਰਹੀ ਹੈ। ਖੇਤੀਬਾੜੀ ਮਾਹਿਰਾਂ ਦੀ ਚੇਤਾਵਨੀ ਹੈ ਕਿ ਜੇਕਰ ਅਗਲੇ ਦਸ ਸਾਲਾਂ ਵਿੱਚ ਇਹੋ ਜਿਹੇ ਹਾਲਾਤ ਹੀ ਰਹੇ ਤਾਂ ਪੰਜਾਬ ਦੀ ਮਿੱਟੀ ਆਪਣੀ ਕੁਦਰਤੀ ਤਾਕਤ ਗਵਾ ਸਕਦੀ ਹੈ। ਦੇਸ਼ ਵਿੱਚ ਹਰਿਤ ਕ੍ਰਾਂਤੀ ਦੇ ਸਮੇਂ ਸਭ ਤੋਂ ਵੱਧ ਅਨਾਜ ਦੀ ਲੋੜ ਸੀ। ਉਸ ਵੇਲੇ ਭੁੱਖਮਰੀ ਦੇ ਖਤਰੇ ਨੂੰ ਟਾਲਣ ਵਾਸਤੇ ਰਸਾਇਣਿਕ ਖਾਦਾਂ ਦੀ ਵਰਤੋਂ ਵਧਾਈ ਗਈ ਸੀ। ਉਸ ਵੇਲੇ ਇਹ ਫੈਸਲਾ ਲਾਜ਼ਮੀ ਸੀ, ਪਰ ਹੁਣ ਸਮਾਂ ਬਦਲ ਗਿਆ ਹੈ, ਸਾਡੀਆਂ ਜ਼ਰੂਰਤਾਂ ਬਦਲ ਗਈਆਂ ਹਨ। ਅੱਜ ਸਵਾਲ ਹੈ ਕਿ ਅਸੀਂ ਵੱਧ ਉਪਜ ਦੇ ਚੱਕਰ ਵਿੱਚ ਆਪਣੀ ਮਿੱਟੀ ਅਤੇ ਸਿਹਤ ਨੂੰ ਕੁਰਬਾਨ ਕਰ ਰਹੇ ਹਾਂ। ਦੋਸਤੋ, ਇਸ ਸਮੱਸਿਆ ਦਾ ਹੱਲ ਕੀ ਹੈ? ਹੱਲ ਇਹੀ ਹੈ ਕਿ ਕਿਸਾਨ ਭਰਾ ਰਸਾਇਣਿਕ ਖਾਦਾਂ ਦੀ ਵਰਤੋਂ ਐਗਰੀਕਲਚਰ ਯੂਨੀਵਰਸਿਟੀ ਦੇ ਮਾਪਦੰਡਾਂ ਦੇ ਅਨੁਸਾਰ ਹੀ ਕਰਨ।
ਜੈਵਿਕ ਖੇਤੀ ਅਤੇ ਕੁਦਰਤੀ ਵਿਕਲਪਾਂ ਨੂੰ ਅਪਣਾਉਣ, ਗੋਬਰ ਖਾਦ ਅਤੇ ਹੋਰ ਦੇਸੀ ਤਰੀਕਿਆਂ ਨੂੰ ਮੁੜ ਜਿੰਦਾ ਕੀਤਾ ਜਾ ਸਕੇ। ਸਿਰਫ ਕਿਸਾਨ ਹੀ ਨਹੀਂ, ਆਮ ਲੋਕਾਂ ਨੂੰ ਵੀ ਆਪਣਾ ਯੋਗਦਾਨ ਇਸ ਵਿੱਚ ਦੇਣਾ ਚਾਹੀਦਾ ਹੈ। ਨਬਜ਼ ਪੰਜਾਬ ਦੀ ਸਮਝਦਾ ਹੈ ਕਿ ਦਰਸ਼ਕ ਆਪਣੇ ਘਰਾਂ ਵਿੱਚ ਕਿਚਨ ਗਾਰਡਨ ਬਣਾ ਕੇ, ਗਮਲਿਆਂ ਵਿੱਚ ਸਬਜ਼ੀਆਂ ਉਗਾ ਕੇ ਜਾਂ ਫਿਰ ਛੱਤਾਂ ਤੇ ਡਰਮ ਜਾਂ ਗਰੋ ਬੈਗ ਰੱਖ ਕੇ ਆਪਣੀ ਸਬਜ਼ੀ ਖੁਦ ਤਿਆਰ ਕਰਕੇ ਰਸਾਇਣਿਕ ਖਾਦਾਂ ਦੇ ਦੁਸ਼ਪ੍ਰਭਾਵ ਤੋਂ ਬਚ ਸਕਦੇ ਹਨ। ਭਵਿੱਖ ਵਿੱਚ ਇਹ ਛੋਟੇ-ਛੋਟੇ ਕਦਮ ਵੱਡਾ ਸੁਨੇਹਾ ਦੇਣਗੇ। ਰਿਪੋਰਟ ਮੁਤਾਬਕ ਕੇਂਦਰ ਸਰਕਾਰ ਨੇ ਇਹਨਾਂ ਸੌ ਜ਼ਿਲ੍ਹਿਆਂ ਨੂੰ ਪੀਐਮ ਪ੍ਰਣਾਮ ਯੋਜਨਾ ਤਹਿਤ ਨਿਗਰਾਨੀ ਵਿੱਚ ਲੈ ਲਿਆ ਹੋਇਆ ਹੈ, ਪਰ ਇਹ ਸਿਰਫ ਸਰਕਾਰੀ ਯੋਜਨਾਵਾਂ ਨਾਲ ਗੱਲ ਨਹੀਂ ਬਣੇਗੀ। ਜਾਗਰੂਕਤਾ ਅਤੇ ਜ਼ਿੰਮੇਵਾਰੀ ਸਾਡੇ ਹੱਥ ਵਿੱਚ ਵੀ ਹੈ। ਦੋਸਤੋ, ਪੰਜਾਬ ਦੀ ਮਿੱਟੀ ਜ਼ਹਿਰੀਲੀ ਨਾ ਬਣੇ, ਇਹ ਸਾਡੀ ਜ਼ਿੰਮੇਵਾਰੀ ਹੈ। ਅੱਜ ਫੈਸਲਾ ਕਰੀਏ ਕਿ ਅਸੀਂ ਸਾਰੇ ਸਿਹਤਮੰਦ ਭਵਿੱਖ ਲਈ ਕੁਦਰਤੀ ਰਾਹ ਚੁਣਾਂਗੇ। ਜੇ ਤੁਸੀਂ ਵੀ ਚਾਹੁੰਦੇ ਹੋ ਪੰਜਾਬ ਦੀ ਮਿੱਟੀ ਬਚੇ, ਤਾਂ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਫਿਰ ਮਿਲਾਂਗੇ ਇੱਕ ਨਵੀਂ ਗੱਲ ਲੈ ਕੇ, ਉਦੋਂ ਤੱਕ ਦਿਓ ਇਜਾਜ਼ਤ। ਤੁਸੀਂ ਦੇਖ ਰਹੇ ਹੋ ਨਬਜ਼ ਪੰਜਾਬ ਦੀ ਤੇ ਮੈਂ ਹਾਂ ਡਾਕਟਰ ਸ਼ਿਆਮ।